ਉਸ ਜਿੱਥੇ ਆਪਾਂ ਵਾਕਈ ਇੱਕ ਸਪੋਰਟ ਕਰ ਸਕੀਏ ਇੱਕ ਦੂਜੇ ਦੀ, ਕਿਉਂਕਿ ਤੁਹਾਨੂੰ ਵੀ ਪਤਾ ਵੀ ਅੱਜ ਦੇ ਸਮੇਂ ਦੇ ਵਿੱਚ ਇਕੱਲੇ ਰਹਿਣਾ ਔਖਾ ਏ। ਪਹਿਲਾਂ ਤਾਂ ਆਪਾਂ ਇਕੱਠੇ ਹੋਈਏ, ਜੁੜੀਏ, ਜੁੜ ਕੇ ਵੱਡੀ ਤੋਂ ਵੱਡੀ ਗੱਲ। ਇਹਨਾਂ ਦੀ ਉਸ ਕਾਲ ਤੋਂ ਬਾਅਦ ਸਾਡੇ ਵਾਈਸ ਪ੍ਰਧਾਨ ਸਰਦਾਰ ਰਘਵੀਰ ਸਿੰਘ ਜੀ ਮਿਲੇ, ਸਟੈਪ ਟੂ ਸਟੈਪ ਸਰਦਾਰ ਸਤਵਿੰਦਰ ਸਿੰਘ ਜੀ ਕੈਸ਼ੀਅਰ ਸਾਹਿਬ ਮਿਲੇ। ਸਾਰਿਆਂ ਦਾ ਮਕਸਦ ਇੱਕੋ ਸੀ ਵੀ ਆਪਾਂ ਇਕੱਠੇ ਹੁੰਦੇ ਹਾਂ ਤਾਂ ਕਿ ਅੱਗੇ ਜਾ ਕੇ ਆਪਾਂ ਜਿਹੜੇ ਲੋਕ, ਕੋਈ ਵੀ ਕਮਿਊਨਿਟੀ ਮੈਟਰ ਨਹੀਂ ਕਰੇਗੀ, ਹਰ ਇੱਕ ਦੇ ਲਈ ਖੜਿਆ ਜਾਵੇ। ਉਦੋਂ ਡਾਕਟਰ ਭੀਮ ਰਾਓ ਅੰਬੇਦਕਰ ਮਿਸ਼ਨ ਸਮਰਾਲਾ ਦੀ ਸਥਾਪਨਾ ਹੋਈ। ਇਹਦਾ ਮਕਸਦ, ਅੱਜ ਫੇਰ ਮੈਂ ਕਹਿੰਦਾ, ਇਹਦਾ ਮਕਸਦ ਇਹੀ ਸੀਗਾ, ਜਿਵੇਂ ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਸਾਡੇ ਕਲੱਬ ਦੇ ਸ਼੍ਰੀ ਜਗੀਰਾ ਰਾਮ ਜੀ ਸਰਪ੍ਰਸਤ, ਉਹ ਸਾਡੇ ਦਰਮਿਆਨ ਪਹੁੰਚੇ ਨੇ। ਪਹੁੰਚਦੇ ਹੀ ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ। ਮੈਂ ਇੱਥੇ ਬੈਠੇ ਸਾਰੇ ਆਪਣੇ ਮਿਸ਼ਨ ਦੇ ਮੈਂਬਰ, ਅੱਜ ਦੇ ਗੈਸਟ, ਸਾਰਿਆਂ ਦਾ ਇੱਕ ਵਾਰ ਤੁਹਾਡੇ ਨਾਲ ਸਾਰਿਆਂ ਨੂੰ ਰੂਬਰੂ ਕਰਵਾ ਦੇਵਾਂ, ਉਹਨਾਂ ਦੇ ਨਾਮ ਦੀ ਇੰਟਰੋਡਕਸ਼ਨ ਦੇ ਦੇਵਾਂ। ਜੋ ਅੱਜ ਸਾਡੇ ਗੈਸਟ ਨੇ, ਇੱਕ ਛੋਟਾ ਜਿਹਾ ਪ੍ਰੋਗਰਾਮ ਲਿਖਿਆ। ਗੈਸਟ ਮਤਲਬ ਜੋ ਇੱਕ ਹਾਕ ਦੀ, ਮੰਨ ਲਓ ਤੁਸੀਂ ਇੱਕ ਆਵਾਜ਼ ਦੇ ਦਿੱਤੀ ਵੀ ਆਪਾਂ ਇਹ ਕੰਮ ਕਰਨਾ, ਤੁਸੀਂ ਇਹ ਕੰਮ ਸਾਂਭ ਲਿਓ, ਇਸ ਲਈ ਗੈਸਟ। ਗੈਸਟ ਤਾਂ ਆਪਾਂ ਸਾਰੇ ਹੀ ਹਾਂ। ਕੱਲ੍ਹ ਨੂੰ ਤੁਹਾਨੂੰ ਵੀ ਕਿਸੇ ਨੇ, ਤੁਸੀਂ ਵੀ ਕਿਸੇ ਨੇ ਹਾਕ ਦੇ ਦਿੱਤੀ, ਤਾਂ ਜਿਹੜੇ ਬੰਦੇ ਅੱਧੇ ਬੋਲ ਤੇ ਇਕੱਠੇ ਹੋ ਜਾਂਦੇ ਨੇ, ਆਪਾਂ ਉਹਨਾਂ ਨੂੰ ਇੱਕ ਆਪਣੇ ਵੱਲੋਂ ਵਿਸ਼ੇਸ਼ ਸਨਮਾਨ ਦੇ ਰਹੇ ਹਾਂ ਵੀ ਤੁਸੀਂ ਆਪਣਾ ਬਣਦੀ ਡਿਊਟੀ ਬਹੁਤ ਵਧੀਆ ਨਿਭਾ ਰਹੇ ਹੋ। ਇੱਕ ਮਿਸ਼ਨ ਤੁਹਾਡੀ ਪਿੱਠ ਦੇ ਪਿੱਛੇ ਖੜਾ ਹੈ ਤੁਹਾਨੂੰ ਹੱਲਾਸ਼ੇਰੀ ਦੇਣ ਲਈ, ਤੁਸੀਂ ਪਲੀਜ਼ ਅੱਗੇ ਹੋ ਕੇ ਤੁਰੋ। ਮੈਂ ਉਹਨਾਂ ਵਿੱਚੋਂ ਅੱਜ ਨਾਮ ਲਵਾਂਗਾ। ਅੱਜ ਗੈਸਟ ਸਨੀ ਦੂਆ ਸਮਰਾਲਾ, ਸ਼੍ਰੀ ਜਗੀਰਾ ਰਾਮ ਜੀ, ਪਿੰਡ ਕੋਟਲਾ, ਸਾਡੇ ਸਰਪ੍ਰਸਤ, ਡਾਕਟਰ ਜਸਦੇਵ ਸਿੰਘ ਐਸਐਮ ਮਾਛੀਵਾੜਾ ਸਾਹਿਬ, ਡਾਕਟਰ ਰਸ਼ਪਾਲ ਸਿੰਘ ਮਾਛੀਵਾੜਾ ਸਾਹਿਬ, ਸਰਦਾਰ ਸੇਵਾ ਸਿੰਘ ਐਮਸੀ, ਸਰਦਾਰ ਇੰਦਰਜੀਤ ਸਿੰਘ ਐਡਵੋਕੇਟ ਲੁਧਿਆਣਾ। ਇੱਕ ਮੁੰਡਾ ਆਪਣਾ ਕਰਨਵੀਰ ਬੌਂਦਲ, ਰੈਸਲਰ ਆ, ਬੜੀ ਜਲਦੀ ਉਹਨੂੰ ਆਪਾਂ ਇੱਥੇ ਬੁਲਾਉਂਦੇ ਆ ਤੇ ਉਹਦੇ ਬਾਰੇ ਦੋ ਚਾਰ ਗੱਲਾਂ ਕਰਾਂਗੇ। ਅੱਜ ਆਪਾਂ ਇੱਕ ਛੋਟੇ ਜਿਹੇ ਫੰਕਸ਼ਨ ਵਿੱਚ ਇਕੱਤਰ ਹੋਏ ਜਿਹੜੇ ਆਪਾਂ ਸਾਰੇ ਮੈਂਬਰ ਸਾਹਿਬਾਨ ਬੈਠੇ ਆ, ਉਹਨਾਂ ਵਿੱਚੋਂ ਸਰਦਾਰ ਚੰਦ ਸਿੰਘ ਦਿਵਾਲਾ, ਸਰਦਾਰ ਗੁਰਮੀਤ ਸਿੰਘ ਦਿਵਾਲਾ, ਸਰਦਾਰ ਸੋਹਣ ਸਿੰਘ, ਸਰਦਾਰ ਜਗਤਾਰ ਸਿੰਘ, ਸਰਦਾਰ ਕੇਵਲ ਸਿੰਘ, ਸਰਦਾਰ ਸਿਕੰਦਰ ਸਿੰਘ, ਸਰਦਾਰ ਦਰਸ਼ਨ ਸਿੰਘ ਬੌਂਦਲੀ ਪੱਤਰਕਾਰ, ਕੈਪਟਨ ਬਿਕਰਮਜੀਤ ਸਿੰਘ, ਸਰਦਾਰ ਕਰਨੈਲ ਸਿੰਘ ਰਿਟਾਇਰਡ ਸੁਪਰਡੈਂਟ ਸਰ, ਸਰਦਾਰ ਪ੍ਰੀਤਮ ਸਿੰਘ ਜੀ, ਸ਼੍ਰੀ ਲਾਡੀ ਜਮਾਲਪੁਰ, ਸ਼੍ਰੀ ਜਤਿੰਦਰ ਬਿੱਲਾ ਜੀ, ਸ਼੍ਰੀ ਹਰਬੰਸ ਲਾਲ ਜੀ, ਪ੍ਰਿੰਸੀਪਲ ਪੰਜਾਬ ਪਬਲਿਕ ਸਕੂਲ ਸਰਦਾਰ ਹਰਜਿੰਦਰ ਸਿੰਘ ਜੀ, ਤੇ ਅਗਰ ਮੈਂ ਇੱਕ ਸਰਦਾਰ ਸਾਹਿਬ ਸਿੰਘ ਜੀ, ਐਡਵੋਕੇਟ ਇੰਦਰਜੀਤ ਸਿੰਘ ਵਕੀਲ ਉਹ ਬੋਲਦੇ ਸੀ, ਲੁਧਿਆਣੇ ਤੋਂ ਨੇ, ਅੱਜ ਉਹਨਾਂ ਨੂੰ ਵੀ ਸਨਮਾਨ ਚਿੰਨ੍ਹ ਦੇਣਾ। ਆਪਣਾ ਇਹ ਪ੍ਰੋਗਰਾਮ ਬੜਾ ਛੋਟਾ ਹੈ, ਜਿੰਨੇ ਗੈਸਟ ਨੇ ਉਹਨਾਂ ਨੇ ਅਲੱਗ-ਅਲੱਗ ਪ੍ਰੋਗਰਾਮਾਂ ਤੇ ਜਾਣਾ, ਪਹਿਲਾਂ ਹੀ ਗੱਲ ਹੋਈ ਸੀ, ਇਸ ਲਈ ਮੈਂ ਬਹੁਤਾ ਟਾਈਮ ਨਾ ਲਵਾਂ। ਪ੍ਰਿੰਸੀਪਲ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਮੰਚ ਤੇ ਬੁਲਾਵਾਂਗਾ ਕਿ ਉਹ ਆਪਣੇ ਦੋ ਸ਼ਬਦ ਸਾਡੇ ਨਾਲ ਜ਼ਰੂਰ ਸਾਂਝੇ ਕਰਨ। ਸਰ ਜੀ। ਸਾਡੇ ਵਿੱਚ ਬੀਬੀ ਕਮਲ ਹੰਸ ਜੀ ਪ੍ਰੈਸ ਤੋਂ ਨੇ। ਸਾਡਾ ਕੋਈ ਵੀ ਫੰਕਸ਼ਨ ਹੋਵੇ ਜਾਂ ਇਲਾਕੇ ਵਿੱਚ ਕੋਈ ਵੀ ਫੰਕਸ਼ਨ ਹੁੰਦਾ ਹੈ ਤਾਂ ਇਹ ਆਪਣਾ ਰੋਲ ਬਖੂਬੀ ਨਿਭਾਉਂਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਨ ਸਿੰਘ ਜੀ ਪੱਤਰਕਾਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਿਹੜੇ ਇੱਕ ਮਿਸ਼ਨ ਨੂੰ, ਇੱਕ ਸੋਚ ਨੂੰ ਲੈ ਕੇ ਜੁੜੇ ਹੋਏ ਹਾਂ, ਇਹ ਜੁੜਨਾ ਹੀ ਬਹੁਤ ਵੱਡੀ ਗੱਲ ਹੈ। ਸਰ ਜੀ।
ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਸਿੰਘ ਜੀ। ਹੈਲੋ। ਤੇ ਸਾਰੇ ਇਕੱਤਰ ਹੋਏ ਆ। ਜਿਹੜਾ ਸਮਰਾਲੇ ਇੱਥੋਂ ਦੇ ਸੁਹਿਰਦ ਲੋਕਾਂ ਵੱਲੋਂ, ਜਿਵੇਂ ਸਰਦਾਰ ਧਰਮਜੀਤ ਸਿੰਘ ਜੀ ਤੇ ਹੋਰ ਬਹੁਤ ਸਾਰੇ ਜੁੜੇ ਹੋਏ ਇਹਨਾਂ ਦੇ ਨਾਲ ਦੇ ਸੱਜਣ, ਜਿਨ੍ਹਾਂ ਨੇ ਇਹ ਮਿਸ਼ਨ ਸ਼ੁਰੂ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅਸੀਂ ਆਪਣੇ ਆਪਣੇ ਲੈਵਲ ਤੇ, ਮੈਂ ਦੇਖਿਆ ਸੀ, ਲੋਕ ਸੰਘਰਸ਼ ਕਰਦੇ ਰਹਿੰਦੇ ਨੇ ਤੇ ਜਾਂ ਫਿਰ ਆਪਣੀ ਰਿਟਾਇਰਡ ਲਾਈਫ ਹੈ ਜਿਹੜੀ, ਉਹ ਘਰਾਂ 'ਚ ਬਹਿ ਕੇ ਗੁਜ਼ਾਰ ਦਿੰਦੇ ਨੇ। ਜਦ ਤੋਂ ਇਹ ਮਿਸ਼ਨ ਸ਼ੁਰੂ ਹੋਇਆ, ਮੈਂ ਨੋਟ ਕੀਤਾ ਕਿ ਜਿੰਨੇ ਵੀ ਰਿਟਾਇਰਡ ਪਰਸਨ ਸੀਗੇ ਜ਼ਿਆਦਾਤਰ, ਜਾਂ ਜਿਹੜੇ ਸਰਗਰਮ ਨੇ ਜਾਂ ਜਿਹੜੇ ਸਮਾਜ ਲਈ ਕੁਝ ਕਰਨਾ ਚਾਹੁੰਦੇ ਨੇ, ਇਸ ਮਿਸ਼ਨ ਦੇ ਥੱਲੇ ਇਕੱਤਰ ਹੋਏ ਨੇ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਹਨਾਂ ਦੇ ਕੰਮ ਵੀ ਬਹੁਤ ਵਧੀਆ ਨੇ। ਜੋ ਸਾਲਾਨਾ ਪ੍ਰੋਗਰਾਮ ਕੀਤਾ ਜਾਂਦਾ ਹੈ ਇਹਨਾਂ ਵੱਲੋਂ, ਉਹ ਇੱਕ ਮਿਸਾਲ ਹੈ। ਭਾਈਚਾਰਾ ਇਕੱਠਾ ਹੁੰਦਾ ਹੈ, ਸਾਰੇ ਖੁਸ਼ ਹੁੰਦੇ ਨੇ। ਬਾਬਾ ਸਾਹਿਬ ਦਾ, ਅੰਬੇਦਕਰ ਜੀ ਦਾ ਜਨਮ ਦਿਵਸ ਮਨਾਇਆ ਜਾਂਦਾ ਹੈ ਤੇ ਉਹਨੂੰ ਯਾਦ ਕੀਤਾ ਜਾਂਦਾ ਹੈ। ਤੇ ਜੋ ਉਹਨਾਂ ਦਾ ਮਿਸ਼ਨ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਵਾਲਾ, ਉਸ ਨੂੰ ਸਹੀ ਅਰਥਾਂ ਦੇ ਵਿੱਚ ਅੱਗੇ ਲਿਜਾ ਰਹੇ ਹੋ ਤੁਸੀਂ। ਵਧਾਈ ਦੇ ਪਾਤਰ ਹੋ। ਤੁਹਾਡਾ ਮਿਸ਼ਨ ਹੈ, ਜਿਹੜੇ ਆਮ ਗੈਰ ਰਸਮੀ ਤੌਰ ਤੇ ਗੱਲਬਾਤ ਹੋਈ ਹੈ ਕਿ ਇਹਨਾਂ ਦਾ ਮਿਸ਼ਨ ਇਹ ਹੈ ਕਿ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਨੂੰ ਆਪਾਂ ਐਜੂਕੇਟ ਕਰੀਏ, ਉਹਨਾਂ ਨੂੰ ਵਧੀਆ ਪਾਸੇ ਲਾਈਏ ਤੇ ਉਹ ਵੱਧ ਤੋਂ ਵੱਧ ਆਪਣੇ ਗਵਰਨਮੈਂਟ ਸਰਵਿਸ ਦੇ ਵਿੱਚ ਆਉਣ ਤੇ ਆਪਣੇ ਸਮਾਜ ਦੀ ਭਲਾਈ ਕਰਨ। ਮੈਂ ਇਸ ਸਮਾਗਮ ਨੂੰ ਆਯੋਜਿਤ ਕਰਨ ਲਈ ਸਾਰੀ ਇਸ ਜਿਹੜੀ ਕਮੇਟੀ ਬਣੀ ਹੈ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਇਸੇ ਤਰ੍ਹਾਂ ਇਸ ਸਮਾਜ ਨੂੰ ਸੇਧ ਦਿੰਦਾ ਰਹੇਗਾ ਮਿਸ਼ਨ ਤੇ ਪੰਜਾਬ ਸਮਰਾਲੇ ਦੇ ਵਿੱਚ ਆਪਣਾ ਤੇ ਸਾਰੇ ਪੰਜਾਬ ਵਿੱਚ, ਬਲਕਿ ਇੰਡੀਆ ਲੈਵਲ ਤੇ ਵੀ ਨਾਮ ਕਰੇਗਾ। ਮੈਂ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਨਾਲ ਆਪ ਸਾਰਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ ਕਰਦਾ। ਧੰਨਵਾਦ sir.
Thank you sir, thank you very much. ਚੱਲਦੇ ਪ੍ਰੋਗਰਾਮ ਵਿੱਚ ਸਾਡੇ ਦਰਮਿਆਨ ਪਹੁੰਚੇ ਨੇ ਸਰਦਾਰ ਧਰਮ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ ਕੋਟਾਲਾ, ਸਰਦਾਰ ਹਰਨੇਕ ਸਿੰਘ ਜੀ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ। ਇੱਕ ਮੈਂ ਗੱਲ ਅਕਸਰ ਕਲੀਅਰ ਕਰਦਾ, ਇਹ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਗੱਲਾਂ ਸਾਡੇ ਪਰਿਵਾਰਾਂ, ਸਾਡੇ ਬੱਚਿਆਂ ਤੱਕ ਜਾਣੀਆਂ ਜ਼ਰੂਰੀ ਨੇ। ਆਪਾਂ ਫਾਰਮੈਲਿਟੀ ਲਈ ਨਹੀਂ ਬੈਠੇ ਸਾਰੇ। ਆਮ ਤੌਰ ਤੇ ਫੰਕਸ਼ਨ ਹੁੰਦੇ ਨੇ, ਫਾਰਮੈਲਿਟੀ ਲਈ ਨਹੀਂ ਬੈਠੇ। ਇੱਥੇ ਕਿਸੇ ਸਪੈਸ਼ਲ ਕਾਸਟ ਦਾ ਫੰਕਸ਼ਨ ਨਹੀਂ, ਕੋਈ ਸਿਆਸੀ ਫੰਕਸ਼ਨ ਨਹੀਂ। ਇਹ ਮਿਸ਼ਨ ਇਹਨਾਂ ਚੀਜ਼ਾਂ ਤੋਂ ਹਟ ਕੇ। ਇੱਥੇ ਜਿਹੜਾ ਬੰਦਾ ਕੋਈ ਪ੍ਰੋਗਰਾਮ ਉਲੀਕੇਗਾ, ਉਹੀ ਸਾਡਾ ਪ੍ਰਧਾਨ ਆ। ਅਸੀਂ ਸਾਰੇ ਉਹਦੇ ਨਾਲ ਲੱਗ ਕੇ ਕੰਮ ਕਰਾਂਗੇ। ਅਸੀਂ ਜੁੜਨਾ ਸਿੱਖਿਆ ਹੈ। ਜਿਹੜਾ ਵੀ ਸ਼ਖਸ ਸਾਡੇ ਕੋਲ ਆਪਣਾ ਪ੍ਰੋਗਰਾਮ ਲੈ ਕੇ ਆਏਗਾ ਵੀ ਇਸ ਪ੍ਰੋਗਰਾਮ ਨੂੰ ਅਸੀਂ ਐਵੇਂ ਪਲਾਨ ਕਰਨਾ ਹੈ, ਅਸੀਂ ਨਾਲ ਤੁਰ ਰਹੇ ਹਾਂ, ਸਾਰੇ ਆਪਾਂ ਨਾਲ ਤੁਰ ਰਹੇ ਹਾਂ। ਇਸ ਲਈ ਇਹਦੇ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਇਹ ਗੱਲ ਹੈ ਹੀ ਨਹੀਂ। ਸਾਡੇ ਦਰਮਿਆਨ ਸਾਡੇ ਅੱਜ ਦੇ ਗੈਸਟ ਡਾਕਟਰ ਜਸਵਿੰਦਰ ਜੀ, ਐਸਐਮਓ ਸਾਹਿਬ, ਹੈਲੋ, ਪਹੁੰਚ ਚੁੱਕੇ ਨੇ। ਹਾਂਜੀ ਸਰ, ਹੈਲੋ, welcome sir. Hello. ਅੱਜ ਸਾਡੀਆਂ ਜਿਹੜੀਆਂ ਸ਼ਖਸੀਅਤਾਂ ਸਨਮਾਨਿਤ ਕੀਤੀਆਂ ਜਾਣ ਵਾਲੀਆਂ ਨੇ, ਉਹਨਾਂ ਵਿੱਚੋਂ ਡਾਕਟਰ ਜਸਦੇਵ ਸਿੰਘ ਜੀ। ਹਰ ਟਾਈਮ ਕੋਈ ਪ੍ਰੋਗਰਾਮ ਉਲੀਕਦੇ ਆ, ਸਾਡੇ ਨਾਲ ਬੈਠ ਕੇ ਡਿਸਕਸ ਕਰਦੇ। ਹੁਣੇ ਆਪਾਂ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਸੀ, ਤਾਂ ਪੂਰਾ ਦਿਨ ਹਾਜ਼ਰੀ ਭਰੀ। ਪਤਾ ਨਹੀਂ ਉਹ ਪ੍ਰੋਗਰਾਮ ਕਿਵੇਂ ਨੇਪਰੇ ਚੜ੍ਹੀ ਹੈ, ਮੈਂ ਤਾਂ ਹੈਰਾਨ ਸੀ। ਹਰ ਇੱਕ ਸ਼ਖਸ ਜਿੱਥੇ ਵੀ ਖੜਾ ਬੈਠਾ ਆਪਣੀ ਡਿਊਟੀ ਪਲੇ ਕਰ ਰਿਹਾ ਸੀ। ਬਸ ਇਹੀ ਸਾਡੀ ਡਿਊਟੀ ਆ, ਇਹੀ ਅਸੀਂ ਸਿੱਖਿਆ ਹੈ, ਇਹੀ ਐਜੂਕੇਸ਼ਨ ਸਾਨੂੰ ਸਿਖਾਉਂਦੀ ਆ ਬਈ ਜਿੱਥੇ ਖੜੇ ਆ ਆਪਣੀ ਡਿਊਟੀ ਪਲੇ ਕਰਨੀ ਆ। ਹੁਣ ਮੈਂ ਸਰਦਾਰ ਕਰਨੈਲ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਲਈ ਪਲੀਜ਼ ਮੰਚ ਤੇ ਆਇਓ। ਸਰਦਾਰ ਕਰਨੈਲ ਸਿੰਘ ਜੀ ਕੋਟਲਾ, 2 ਮਿੰਟ ਲਈ। ਕੋਟਾਲਾ ਜੀ, ਕਰਨੈਲ ਸਿੰਘ ਜੀ ਕੋਟਾਲਾ। ਇਹ ਤੋਂ ਵੱਡੀ ਤਿਆਰੀ ਕੋਈ ਨਹੀਂ ਹੋ ਸਕਦੀ। ਤੁਸੀਂ ਸਾਡੇ ਵਿੱਚ ਖੜੇ ਹੋ, ਇਹ ਸਾਡੀ ਤਿਆਰੀ ਆ। ਤੁਸੀਂ ਜਦ ਸਾਡੇ ਨਾਲ ਖੜੇ ਹੋ, ਸਾਡਾ ਜਿਹੜਾ ਹੌਸਲਾ ਦੁੱਗਣਾ ਹੋ ਜਾਂਦਾ। ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਵੱਡੀ ਕੋਈ ਤਿਆਰੀ ਹੋ ਸਕਦੀ ਹੈ। Thank you ਤੁਹਾਡਾ ਹਮੇਸ਼ਾ। Very much.
ਵੀਰ ਜੀ, ਇੱਕ ਮੈਂ ਹੋਰ ਗੱਲ ਜਲਦੀ ਕਰ ਲਵਾਂ। ਮਿਸ਼ਨ ਦਾ ਕੰਮ, ਮਿਸ਼ਨ ਕੀ ਹੈ? ਮਿਸ਼ਨ ਉਹ ਹੁੰਦਾ ਏ ਜਿਹੜਾ ਵੱਡਾ ਹੁੰਦਾ ਏ, ਉਲੀਕਿਆ ਜਾਂਦਾ ਵੀ ਇਹਨੂੰ ਟਾਈਮ ਲੱਗਣਾ ਹੈ। ਇਹ ਮਿਸ਼ਨ ਆ ਜਿਹੜਾ ਨਾ, ਸੌਰੀ, ਇੱਕ ਮਿੰਟ ਲਈ। ਹੈਲੋ, ਸਾਡੇ ਦਰਮਿਆਨ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਸੇਵਾ ਸਿੰਘ ਜੀ, ਐਮਸੀ ਸਮਰਾਲਾ ਪਹੁੰਚ ਚੁੱਕੇ ਨੇ। ਜੀ ਆਇਆਂ ਨੂੰ ਸਰ। ਉਹਨਾਂ ਨਾਲ ਜੋਗਿੰਦਰ ਨਾਥ ਜੀ ਤੇ ਉਹਨਾਂ ਦੇ ਸਾਥੀ ਸਾਰੇ, ਜਸਵੀਰ ਸਿੰਘ ਢੋਲ, ਸੇਵਾ ਸਿੰਘ ਜੀ। ਸੇਵਾ ਸਿੰਘ ਜੀ, ਜੋਗਿੰਦਰ ਨਾਥ ਜੀ, ਜਸਵੀਰ ਸਿੰਘ ਜੀ ਢੋਲ। ਜਿਹੜੀ ਮੈਂ ਗੱਲ ਹੁਣੇ ਕਰਨ ਲੱਗਿਆ ਸੀ, ਮਿਸ਼ਨ ਦਾ ਮਤਲਬ ਇਹ ਲੈ ਕੇ ਚੱਲੇ ਸੀ, ਤਕਰੀਬਨ ਮੈਨੂੰ ਤੁਹਾਡੇ ਚੋਂ ਬਹੁਤ ਦੀ ਜ਼ਿੰਦਗੀ ਪਤਾ ਕਿਵੇਂ ਆਪਾਂ ਸ਼ੁਰੂ ਕੀਤੀ ਸੀ, ਕਿਹੜੇ ਸੰਘਰਸ਼ ਤੱਕ ਚੱਲੇ ਸੀ, ਉਸੇ ਨੂੰ ਮੁੱਖ ਰੱਖਦੇ ਹੋਏ, ਉਸੇ ਨੂੰ ਮੁੱਖ ਰੱਖਦੇ ਹੋਏ ਇੱਕ ਮਿਸ਼ਨ ਉਲੀਕਿਆ ਗਿਆ ਵੀ ਜਿੱਥੇ ਸਾਨੂੰ ਲੱਗਿਆ ਅਸੀਂ ਉੱਥੇ ਖੜੇ ਹਾਂ। ਉਹਦੇ ਵਿੱਚੋਂ ਅੱਜ ਇੱਕ ਮੁੰਡਾ ਹੈ ਬੌਂਦਲੀ ਦਾ, ਕਰਨਦੀਪ ਸਿੰਘ। ਉਹ ਮੁੰਡਾ ਬੌਂਦਲੀ ਦੇ ਇੱਕ ਗਰੀਬ ਪਰਿਵਾਰ ਚੋਂ ਸੀ। ਅਸੀਂ ਵੀ ਉਹੀ ਹਾਂ ਸਾਰੇ। ਸਾਰਿਆਂ ਨੇ ਐਜੂਕੇਸ਼ਨ ਦਾ ਸਹਾਰਾ ਲਿਆ ਤੇ ਉਸ ਤੋਂ ਬਾਹਰ ਨਿਕਲੇ ਤੇ ਉਹਦੇ ਵਿੱਚੋਂ ਇਹ ਬੱਚਾ ਅੱਜ ਰੈਸਲਿੰਗ ਕਰ ਰਿਹਾ। ਉਸ ਪਰਿਵਾਰ ਦਾ ਮੁੰਡਾ, ਮਿਹਨਤੀ ਪਰਿਵਾਰ ਦਾ ਮੁੰਡਾ, ਜਿਹੜਾ ਕਦੇ ਸੋਚ ਨਹੀਂ ਸਕਦੇ ਸੀ ਵੀ ਇਹ ਪਰਿਵਾਰਾਂ ਦੇ ਮੁੰਡੇ ਰੈਸਲਰ ਹੋਣਗੇ। ਰੈਸਲਰ ਤਾਂ ਆਪਾਂ ਸਾਰੇ ਹੀ ਹਾਂ, ਸੰਘਰਸ਼ ਕੀਤਾ ਸਾਰਿਆਂ ਨੇ। ਇਹ ਮੁੰਡਾ ਸਾਡੇ ਸਾਰਿਆਂ ਲਈ ਇੱਕ ਵਧੀਆ ਮਿਸਾਲ ਬਣ ਕੇ ਆਇਆ। ਅੱਜ ਦੇ ਟਾਈਮ 'ਚ ਜਿਵੇਂ ਬੱਚੇ ਅੱਜ ਰੀਲਾਂ ਵਿੱਚ, ਫੋਨਾਂ ਵਿੱਚ ਖਤਮ ਹੋ ਗਏ, ਤਾਂ ਇਹ ਬੱਚੇ ਨੂੰ ਆਪਣਾ ਇਹ ਮਿਸ਼ਨ ਸਨਮਾਨਿਤ ਕਰ ਰਿਹਾ ਅੱਜ। ਇੱਕ ਥੋੜ੍ਹੀ ਜਿਹੀ ਮੈਂ ਆਪਣੇ ਮਿਸ਼ਨ ਵੱਲੋਂ ਜ਼ਰੂਰ ਗੱਲ ਕਰਨੀ ਚਾਹਾਂਗਾ। ਸੇਵਾ ਸਿੰਘ ਜੀ, ਧਿਆਨ ਦਿਓ। ਇਹ ਉਹ ਮੁੰਡਾ ਏ, ਇਹ ਉਹ ਬੱਚੇ ਨੇ ਜਿਹੜੇ ਅੱਜ ਸਾਡੀ ਨਵੀਂ ਪੀੜ੍ਹੀ ਲਈ ਮਾਰਗਦਰਸ਼ਕ, ਕਿਉਂਕਿ ਇਸ ਟਾਈਮ ਨਵੀਂ ਪੀੜ੍ਹੀ ਨੂੰ ਖਰਾਬ ਹੀ ਕੀਤਾ ਜਾ ਰਿਹਾ। ਕੋਈ ਇੱਕ ਵੀ ਚਿੰਗਾਰੀ ਵਧੀਆ ਨਿਕਲਦੀ ਹੈ ਨਾ, ਤਾਂ ਉਹਨੂੰ ਸਾਨੂੰ ਸਾਂਭਣਾ ਪੈਣਾ। ਮੈਂ ਹੁਣੇ ਮੁੰਡੇ ਨਾਲ ਗੱਲ ਕਰ ਰਿਹਾ, ਮੈਂ ਕਿਹਾ, "ਪੁੱਤ, ਕੋਈ ਪੜ੍ਹਾਈ ਵੱਲੋਂ ਪ੍ਰੋਬਲਮ, ਕੋਈ ਹੋਰ?" ਇਹ ਕਹਿੰਦਾ, "ਸਰ ਜੀ, ਸਾਰਾ ਕੁਝ ਠੀਕ ਆ, ਬਸ ਵੀ ਭਲਵਾਨੀ 'ਚ ਖੁਰਾਕ ਦੀ ਬੜੀ ਪ੍ਰੋਬਲਮ ਆਉਂਦੀ ਆ।" ਖੁਰਾਕ ਮੈਨੂੰ ਪਤਾ, ਖੁਰਾਕ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਲਈ ਖੁਰਾਕ ਹੀ ਜ਼ਿੰਮੇਵਾਰ ਆ, ਇਹਦੇ ਸਰੀਰ ਲਈ ਬਹੁਤ ਜ਼ਰੂਰੀ ਆ। ਉਹਦੇ ਲਈ ਮਿਸ਼ਨ ਵੱਲੋਂ ਕੀ ਫੈਸਲਾ ਲੈਂਦੇ ਨੇ ਜਾਂ ਸਾਡੇ ਗੈਸਟ ਜਾਂ ਸਾਡੇ ਦੋਸਤ ਮਿੱਤਰ, ਬਾਕੀ ਤਾਂ ਸਾਨੂੰ ਸੇਵਾ ਸਿੰਘ ਜੀ ਨੇ ਪਹਿਲਾਂ ਹੀ ਕਿਹਾ ਹੋਇਆ ਵੀ ਸੇਵਾ ਲਾ ਦਿਆ ਕਰੋ ਨਾਮ ਦੇ ਹਿਸਾਬ ਨਾਲ, ਤੇ ਉਹਦੇ ਲਈ ਅਸੀਂ ਤੁਹਾਡੇ ਹਮੇਸ਼ਾ ਹੀ ਰਿਣੀ ਰਹਾਂਗੇ। ਹਾਂਜੀ ਸਰ। ਅੱਛਾ।
ਕੋਈ ਵੀ ਵੀਰ ਸਾਡਾ ਬਿਨਾਂ ਪ੍ਰੋਗਰਾਮ ਦੇ, ਜਿਵੇਂ ਸਰਦਾਰ ਕਰਨੈਲ ਸਿੰਘ ਜੀ ਉਹਨਾਂ ਨੇ ਕਿਹਾ ਮੇਰੀ ਕੋਈ ਤਿਆਰੀ ਨਹੀਂ, ਇਹ ਪ੍ਰੋਗਰਾਮ ਆਪਣਾ ਐਵੇਂ ਹੀ ਆ। ਜਿਹੜਾ ਵੀਰ ਵੀ ਕੋਈ ਦੋ ਸ਼ਬਦ ਕਹਿਣਾ ਚਾਹੁੰਦਾ, ਉਹ ਪਲੀਜ਼ ਮੰਚ ਤੇ ਆ। ਅੱਛਾ, ਸ਼੍ਰੀ ਜਗੀਰਾ ਰਾਮ ਜੀ, ਉਹ ਦੋ ਸ਼ਬਦ ਆਪਣੇ ਨਾਲ ਸਾਂਝੇ ਕਰਨਗੇ। ਆਓ, ਆਓ ਸਰ।
ਪੰਡਾਲ 'ਚ ਬੈਠੇ ਮੇਰੇ ਸਮਾਜ ਦੇ ਸਾਥੀਓ, ਸਮਾਜ ਕਾਮਨਾ ਇਸ ਵਾਸਤੇ ਸ਼ਬਦ ਵਰਤਦਾ ਹੈ, ਸਭੇ ਭਾਈ ਵਾਰਸ ਦਾ ਕੋਈ ਨਾ ਕਿਸੇ ਬਾਹਰ ਆ। ਜਿਹੜਾ ਬਾਬਾ ਸਾਹਿਬ ਦਾ ਮਿਸ਼ਨ ਹੈ, ਉਹ ਇੱਕ ਵਾਸਤੇ ਨਹੀਂ, ਕੁੱਲ ਸੰਸਾਰ ਦੇ ਵਿੱਚ ਅੱਜ ਦੇ ਦਿਨ ਸਾਰੇ ਹੀ ਉਹਦਾ ਜਨਮ ਦਿਨ ਮਨਾਉਂਦੇ ਆ। ਜਿਵੇਂ ਅਮਰੀਕਾ, ਯੂਰਪ, ਜਾਪਾਨ, ਚਾਈਨਾ, ਈਵਨ ਇਸ ਸਾਲ ਰੂਸ ਵਿੱਚ ਵੀ ਵੱਡੇ ਪੱਧਰ ਤੇ ਬਾਬਾ ਸਾਹਿਬ ਦੀ ਜਯੰਤੀ ਮਨਾਈ ਜਾ ਰਹੀ ਹੈ। ਅੱਜ ਸਮਾਜ ਦੇ ਸਾਰੇ ਸਾਥੀਆਂ ਨੂੰ, ਸਾਰੇ ਪੰਡਾਲ 'ਚ ਜਿੰਨੇ ਬੈਠੇ ਆ, ਬਾਬਾ ਸਾਹਿਬ ਦੇ 134ਵੇਂ ਜਨਮ ਮੈਂ ਮੁਬਾਰਕ ਦਿੰਦਾ।
ਨੇੜੇ ਰੱਖੋ ਜੀ।
ਹਾਂਜੀ, ਹਾਂਜੀ।
ਅੱਜ ਮੈਨੂੰ ਅੱਜ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੈਂ ਆਪਣੇ ਬਾਰੇ ਥੋੜ੍ਹਾ ਤਾਰੁਫ਼ ਕਰਾ ਦੇਵਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਬਾਰੇ ਸਾਨੂੰ ਇੱਲ ਦੇ ਕੁੱਕੜ ਦਾ ਪਤਾ ਨਹੀਂ ਸੀ। ਮੈਂ ਫੂਡ ਕਾਰਪੋਰੇਸ਼ਨ 'ਚ ਨੌਕਰੀ ਕੀਤੀ ਐ ਐਜ਼ ਮਕੈਨਿਕ। ਸਾਡੇ ਕੋਲ ਇੱਕ ਅਕਾਊਂਟੈਂਟ ਆਇਆ, ਉਸਨੇ ਥੋੜ੍ਹੀ ਮੈਨੂੰ ਚਿੰਗਾਰੀ ਲਾਈ। ਚਿੰਗਾਰੀ ਐਸੀ ਲਾਈ, ਪਟਿਆਲੇ ਵਿੱਚ ਮੈਂ ਜੌਬ ਕਰ ਰਿਹਾ ਸੀ। ਆ ਵੀਰਾਂ ਦਾ, ਭੈਣਾਂ ਦਾ, ਸਾਰੇ ਜਿੰਨੇ ਮੁਲਾਜ਼ਮ ਸੀ ਉਹਨਾਂ ਦਾ ਪ੍ਰੇਮ ਦਾ ਸਦਕਾ ਕੋਈ ਐਸਾ ਡਿਪਾਰਟਮੈਂਟ ਮੈਨੂੰ ਨਹੀਂ ਮਿਲਿਆ ਜਿੱਥੇ ਉਦਾਸ ਨਹੀਂ, ਕੋਈ ਜਾਣ ਪਹਿਚਾਣ ਨਹੀਂ। ਗੱਲ ਕੀਤੀ, ਗੱਲ ਅੱਗੇ ਚੱਲਦੀ ਰਹੀ। ਮੈਂ ਐਜ਼ ਏ ਫਾਰਮਾਸਿਸਟ ਤੋਂ ਸ਼ੁਰੂ ਕੀਤਾ ਸਫ਼ਰ 1977 ਦੇ ਵਿੱਚ। ਮੇਰੇ ਦਿਲ ਵਿੱਚ ਬਹੁਤ ਤਾਂਘ ਸੀ। ਅੱਜ ਜਿਵੇਂ ਹੁਣ ਡਾਕਟਰ ਬਲਕਨ ਸਾਹਿਬ ਨੇ, ਇਹਨਾਂ ਨੂੰ ਵੀ ਅਸੀਂ ਪੈਰਾਂ ਤੇ ਖੜ੍ਹਾ ਕੀਤਾ। ਪੁੱਛ ਲਓ ਕਦੇ ਵੀ ਜਾ ਕੇ, ਕਾਕਾ ਸਿੰਘ ਕਟਾਰਾ ਮੇਰੇ ਨਾਲ, ਨਾਮ ਮੇਰਾ ਜਗੀਰਾ। ਪਰ ਉਹ ਜਿਹੜਾ ਮਿਸ਼ਨ ਆ, ਉਹ ਮਿਸ਼ਨ ਦੇ ਵਿੱਚ ਜਿਨ੍ਹਾਂ ਨਾਲ ਸਾਡਾ ਸੰਪਰਕ ਹੁੰਦਾ ਰਿਹਾ, ਆਪਣੇ ਅਹੁਦਿਆਂ ਕਰਕੇ, ਆਪਣੇ ਕੁਛ ਕੀ ਕਹਿੰਦੇ ਰੈਪੂਟੇਸ਼ਨ ਕਰਕੇ ਅਲੱਗ-ਅਲੱਗ ਹੁੰਦੇ ਰਹੇ।
ਕਹਿਣੀ ਬਹੁਤ ਜ਼ਰੂਰੀ ਸਮਝਦਾ। ਅੱਜ ਦੇ ਦਿਨ ਭਾਰਤ ਦੇ ਵਿੱਚ ਹਿਲਚਲ ਬਹੁਤ ਹੋ ਰਹੀ ਹੈ, ਥੋੜ੍ਹੀ ਜਿਹੀ, ਬਹੁਤ ਜ਼ਿਆਦਾ ਹੋ ਰਹੀ ਹੈ। ਸਾਡਾ ਨਾਅਰਾ ਮੁੱਢ ਤੇ ਰਿਹਾ, ਮੁੱਢ ਕਦੀਮ ਤੇ, ਜੈ ਭੀਮ ਜੈ ਭਾਰਤ। ਪਰ ਅੱਜ ਜੈ ਭੀਮ ਜੈ ਭਾਰਤ, ਜੈ ਸੰਵਿਧਾਨ ਦੀ, ਅਸੀਂ ਸੰਵਿਧਾਨ ਬਚਾਓ। ਮੈਂ ਆਪਣੀ ਰਿਟਾਇਰਮੈਂਟ 4 ਚ ਲਈ, 2004 ਚ। ਉਹਦੇ ਵਿੱਚ ਮੇਰੇ ਦਿਮਾਗ ਸੀ ਮੈਂ ਸੇਵਾ ਦੇ ਵਿੱਚ, ਲੋਕਾਂ ਦੇ ਵਿੱਚ ਸੇਵਾ ਕਰਾਂ। ਹੌਲੀ ਹੌਲੀ ਸੰਪਰਕ ਹੋਇਆ, ਐਂਟੀ ਕਰਪਸ਼ਨ ਫਰੰਟ ਦੇ ਵਿੱਚ ਉੱਥੇ ਜਾਂਦੇ ਰਹੇ। ਉੱਥੇ ਵੀ ਬਹੁਤ ਵਧੀਆ ਬੰਦੇ, ਉਹਨਾਂ ਤੋਂ ਮੈਂ ਸਿੱਖਿਆ, ਮੈਂ ਕਦੇ ਕੋਸ਼ਿਸ਼ ਨਹੀਂ ਕੀਤੀ। ਹਮੇਸ਼ਾ ਸਿੱਖਦਾ ਰਿਹਾ, ਅੱਜ ਵੀ ਸਿੱਖ ਰਿਹਾ, ਉਸ ਤੋਂ ਵੀ ਮੈਂ ਹੋਰ ਸਿੱਖ ਕੇ ਜਾਣਾ। ਪਰ ਮੇਰਾ ਇੱਕ ਵਲਵਲਾ ਸੀ, ਜੇ ਬਾਬਾ ਸਾਹਿਬ ਦੇ ਨਾਂ ਤੇ ਕੋਈ, ਉਹਦੇ ਮਿਸ਼ਨ ਤੇ ਕੋਈ ਸੰਸਥਾ ਬਣੇ, ਕੋਈ ਬੰਦੇ ਅੱਗੇ ਆਉਣ, ਤਾਂ ਮੇਰਾ ਮਿਸ਼ਨ ਕਾਮਯਾਬ ਹੋਊ। ਕਾਫੀ ਸੰਘਰਸ਼ ਤੋਂ ਬਾਅਦ ਇਹ ਆਪਣੇ ਰਘਵੀਰ ਸਿੰਘ ਜੀ ਮਿਲੇ, ਜਿਹੜੇ ਇਹਨਾਂ ਦੇ ਨਾਲ ਸਾਥੀ ਸੀ, ਕਰਮ ਚੰਦ ਜੀ ਮਿਲੇ, ਹੋਰ ਸਾਥੀ ਮਿਲੇ, ਇਹਨਾਂ ਦਾ ਸੰਪਰਕ ਹੋਇਆ। ਇਹਨਾਂ ਦੀ ਕੋਸ਼ਿਸ਼ ਸਦਕਾ ਅੱਜ ਸਾਰਾ ਇੱਥੇ ਸੂਝਵਾਨ ਪੜ੍ਹੇ ਲਿਖੇ ਬੰਦੇ ਬੈਠੇ ਆ, ਇਹ ਗੱਲ ਸਮਝਦੇ ਆ। ਜਿੰਨੇ ਵੀ ਸੂਝਵਾਨ ਬੁੱਧੀਜੀਵੀ ਨੇ ਸਾਰੇ, ਬਾਬਾ ਸਾਹਿਬ ਨੇ ਕਿਸੇ ਇੱਕ ਵਾਸਤੇ ਕੰਮ ਨਹੀਂ ਕੀਤਾ, ਉਹਨੇ ਸਾਰੇ ਲੋਕਾਂ ਵਾਸਤੇ, ਭਲਾਈ ਵਾਸਤੇ, ਇੱਕ ਲੋਕਾਂ ਨੂੰ ਨਵੀਂ ਸੇਧ ਦਿੱਤੀ ਆ ਕਿ ਆਮ ਬਾਹਰ ਇਹਨਾਂ ਨੂੰ ਇੱਕ ਖਿਤਾਬ ਦਿੱਤਾ ਗਿਆ, ਉਹ ਮੇਰੇ ਹੱਥ ਤੋਂ ਨਿਕਲ ਗਈ, ਗੱਲ ਕਰਦਾ ਕਰਦਾ। ਇੱਕ ਕਿਤਾਬ ਆਕਸਫੋਰਡ ਯੂਨੀਵਰਸਿਟੀ ਨੇ ਛਾਪੀ ਆ, ਇਹਨਾਂ ਕੋਲ ਮੈਂ ਭੇਜਿਆ ਸੀਗੇ ਉਹ ਮੈਸੇਜ, ਉਹ ਤੋਂ ਡਿਲੀਟ ਹੋ ਗਿਆ। ਉਹਦੇ ਵਿੱਚ ਯੂਨੀਵਰਸਲ ਟਰੁੱਥ ਵਾਸਤੇ ਲਿਖਿਆ ਵੀ ਜਿਹੜੀ ਕਿਤਾਬ ਛਾਪੀ ਹੈ ਆਕਸਫੋਰਡ ਯੂਨੀਵਰਸਿਟੀ ਨੇ, ਉਹਦੇ ਵਿੱਚ ਸਿਰਫ ਚਾਰ ਬੰਦੇ ਹੋਏ ਆ। 10,000 ਸਾਲ ਦਾ ਰਿਕਾਰਡ ਲਿਆ ਹੈ। 10,000 ਸਾਲ ਦੇ ਵਿੱਚ ਸਿਰਫ ਚਾਰ ਬੰਦੇ ਲਏ ਆ ਉਹਨਾਂ ਨੇ, ਜਿਹੜੇ ਯੂਨੀਵਰਸਲ ਟਰੁੱਥ ਤੇ ਖੜੇ ਆ। ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ਲਾਰਡ ਗੌਤਮ ਬੁੱਧ, ਦੂਸਰੇ ਨਾਮ ਤੇ ਭਗਵਾਨ ਮਹਾਵੀਰ, ਤੀਸਰਾ ਨਾਮ ਹੈ ਸਮਰਾਟ ਅਸ਼ੋਕ, ਚੌਥਾ ਹੈਗਾ ਡਾਕਟਰ ਬਾਬਾ ਸਾਹਿਬ ਅੰਬੇਡਕਰ। ਤਾਂ ਇਹ ਇੱਕ ਨਹੀਂ, ਵਰਲਡ ਦੇ ਵਿੱਚ ਇਹਨਾਂ ਦਾ ਨਾਂ ਹੈ, ਇਹਨਾਂ ਦੇ ਨਾਂ ਤੇ ਸਪੈਸ਼ਲ ਕੋਰਸ ਚੱਲਦੇ ਨੇ, ਚੈਪਟਰ ਚੱਲਦੇ ਨੇ। ਕਈ ਥਾਂ, ਕਈ ਅੱਜ ਦੇ ਯੁੱਗ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਆ, ਉਹ PhD ਵੀ ਕਰ ਰਹੇ ਨੇ ਡਾਕਟਰ ਸਾਹਿਬ।
ਉਹ ਮੈਂ ਇਹ ਹੈਲੋ, ਉਹ ਮੈਂ ਜਿੰਨੇ ਵੀ ਪੰਡਾਲ 'ਚ ਬੈਠੇ ਆ ਸਾਥੀ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਪਰ ਉਹਨਾਂ ਦਾ ਇੱਕੋ ਇੱਕ ਮਿਸ਼ਨ ਸੀ ਵੀ ਜਿੰਨਾ ਚਿਰ ਅਸੀਂ ਪੜ੍ਹਾਂਗੇ ਨਹੀਂ, ਓਨਾ ਚਿਰ ਅੱਗੇ ਕਦਮ ਪੱਟਿਆ ਨਾ ਪੱਟਿਆ ਬਰਾਬਰ। ਉਹ ਅਣਜਾਣ ਪਣੇ ਦਾ ਕਰਮ ਆ। ਪੜ੍ਹੋ, ਜੁੜੋ, ਸੰਘਰਸ਼ ਕਰੋ। ਪੜ੍ਹਨ ਦੇ ਵਿੱਚ ਮੈਂ ਸਮਝਦਾ, ਅਸੀਂ ਸਕੂਲਾਂ ਵਿੱਚ ਪੜ੍ਹਿਆ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜੇ ਅਸੀਂ ਪੜ੍ਹਾਈ ਕਰ ਲਈ, ਡਿਗਰੀਆਂ ਕਰ ਲਈਆਂ, ਚੰਗੇ ਚੰਗੇ ਅਹੁਦੇ ਹਾਸਲ ਕਰ ਲਏ, ਜੇ ਅਸੀਂ ਆਪਣੀ ਪੜ੍ਹਾਈ ਤੇ ਵਿਚਾਰ ਨਹੀਂ ਕੀਤਾ ਵੀ ਪੜ੍ਹਾਈ ਕੀਤੀ ਕਿਹਦੇ ਵਾਸਤੇ ਆ, ਤਾਂ ਸਾਡਾ ਪੜ੍ਹਾਈ ਦਾ ਵੀ ਕੋਈ ਫਾਇਦਾ ਨਹੀਂ ਹੈ। ਦੂਸਰੇ ਨੰਬਰ ਤੇ ਮੈਂ ਇਹ ਸਮਝਦਾ, ਜਿਹਨੇ ਪੜ੍ਹਾਈ ਕੀਤੀ ਆ, ਉਹਨੂੰ 10ਵਾਂ ਹਿੱਸਾ ਸਮਾਜ ਸੇਵਾ ਦੇ ਵਿੱਚ ਲਾਉਣਾ ਚਾਹੀਦਾ। 10ਵਾਂ ਹਿੱਸਾ ਕਿਵੇਂ? ਮਹਾਤਮਾ ਬੁੱਧ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਉਹ ਕਹਿੰਦੇ ਆ ਲੋਕ ਭਲਾਈ, ਕੋਈ ਗਰੀਬ, ਕੋਈ ਦੁਖੀ ਬੰਦਾ ਹੈਗਾ, ਉਹਨੂੰ ਚੰਗੀ ਗਾਈਡਲਾਈਨ ਦਿਓ, ਉਹ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਵੇ। ਉਹ 10ਵਾਂ ਹਿੱਸਾ। ਜਿਹਦੇ ਕੋਲ, ਕਿਸੇ ਕੋਲ ਮਾਇਕ ਹੈਗੀ ਆ, ਫਾਈਨਾਂਸ ਤੌਰ ਤੇ ਤਕੜਾ ਹੈ, ਉਹ ਆਪਣਾ ਹਿੱਸਾ ਪੈਸੇ ਤੌਰ ਤੇ ਵੀ ਉਹ ਦੇ ਸਕਦਾ। ਤਾਂ ਉਹ ਜਿਹੜਾ ਦੱਸਦਾ, ਅੱਜ ਅਸੀਂ ਕਿਤੇ ਵੀ ਚਲੇ ਜਾਈਏ ਧਾਰਮਿਕ ਸਥਾਨ ਤੇ, ਉੱਥੇ ਕਹਿੰਦੇ ਆ 10ਵਾਂ ਹਿੱਸਾ ਮੰਦਰ ਨੂੰ ਦੇ ਦਿਓ, ਗੁਰਦੁਆਰੇ ਨੂੰ ਦੇ ਦਿਓ, ਫਲਾਣੇ ਦੇ ਦਿਓ, ਢਿਮਕੇ ਦੇ ਦਿਓ। ਮੈਂ ਇਹ ਸਮਝਦਾ, ਜਿਹੜਾ 10ਵਾਂ ਹਿੱਸਾ ਹੈ, ਉਹ ਲੋਕਾਂ ਦੇ ਸੁਧਾਰ ਵਾਸਤੇ ਲਾਇਆ ਜਾਵੇ, ਉਹਨਾਂ ਦੀ ਸੋਚ ਬਦਲਣ ਤੇ ਲਾਇਆ ਜਾਵੇ, ਤਾਂ ਕਿ ਜਿਹੜਾ ਸਮਾਜ ਹੈ, ਜਿਹੜੀ ਨਿੱਜੀ ਕੁੜੱਤਣ ਹੋਈ ਹੈ ਸਾਡੇ ਸਮਾਜ ਦੇ ਵਿੱਚ, ਧਰਮਾਂ ਦੀ, ਜਾਤਾਂ ਦੀ, ਜਾਂ ਸਾਡੇ ਮੁਹੱਲਿਆਂ ਦੀ, ਜਾਂ ਹੋਰ ਬਹੁਤ ਸਾਰੀਆਂ ਕੁੜੱਤਣਾਂ ਨੇ, ਉਹ ਦੂਰ ਅਸੀਂ ਕਰ ਸਕਦੇ ਹਾਂ। ਮੈਨੂੰ ਇਹ ਪੂਰੀ ਉਮੀਦ ਆ, ਜਿੰਨੇ ਪੰਡਾਲ 'ਚ ਬੈਠੇ ਆ, ਇਹ ਇੱਕ ਮੇਰੀ ਬੇਨਤੀ ਨੂੰ ਸਵੀਕਾਰ ਕਰਨ ਵੀ ਅਸੀਂ ਜਿਹੜੀ ਕੁੜੱਤਣ ਇਹ ਅਸੀਂ ਦੂਰ ਕਰਨੀ ਹੈ। ਨਿੱਤ ਨਵੀਆਂ ਖਬਰਾਂ ਹੁੰਦੀਆਂ ਨੇ, ਧਰਮਾਂ ਪਿੱਛੇ ਲੜਾਈ, ਇੱਥੇ ਤੱਕ ਕੱਪੜੇ ਪਿੱਛੇ ਵੀ ਲੜਾਈ ਸ਼ੁਰੂ ਕਰਤੀ ਜਾਂਦੀ ਹੈ। ਸੋ ਆਪਾਂ, ਮੇਰੀ ਬੇਨਤੀ ਹੈ ਬਹੁਤ ਜ਼ਰੂਰੀ ਵੀ ਇਹ ਮੁੱਦਿਆਂ ਤੋਂ ਅਸੀਂ ਬਹੁਤ ਗੁਰੇਜ਼ ਕਰਨਾ। ਜੇ ਅਸੀਂ ਇਹ ਮੁੱਦਿਆਂ ਤੋਂ ਗੁਰੇਜ਼ ਕਰਾਂਗੇ ਤਾਂ ਹੀ ਬਾਬਾ ਸਾਹਿਬ ਦਾ ਅਸੀਂ ਮਿਸ਼ਨ ਪੂਰਾ ਕਰ ਸਕਾਂਗੇ। ਦੂਜਾ ਹੈਗਾ ਜੁੜੋ। ਜੁੜਨਾ ਤਾਂ ਹੀ ਹੈ ਜੇ ਪੜ੍ਹਾਈ ਤੇ ਅਸੀਂ ਵਿਚਾਰ ਕਰਾਂਗੇ, ਇੱਕੋ ਵਿਚਾਰ ਦੇ ਇਕੱਠੇ ਹੋਵਾਂਗੇ ਤਾਂ ਅਸੀਂ ਜੁੜ ਸਕਦੇ ਹਾਂ। ਜੇ ਅਸੀਂ ਜੁੜ ਗਏ ਫਿਰ ਸੰਘਰਸ਼ ਕਰਨਾ ਬੜਾ ਸੌਖਾ ਹੈ, ਨਹੀਂ ਜਿੰਨਾ ਮਰਜ਼ੀ ਸੰਘਰਸ਼ ਕਰੀ ਜਾਓ, ਸੰਘਰਸ਼ ਨਹੀਂ ਕਾਮਯਾਬ। ਇਹ ਬਾਬਾ ਸਾਹਿਬ ਨੇ ਬਹੁਤ ਛੋਟੇ ਜਿਹੇ ਲਫ਼ਜ਼, ਚਾਰ ਕੁ ਲਫ਼ਜ਼ਾਂ 'ਚ ਸਾਰਿਆਂ ਨੂੰ ਇਹ ਸੰਦੇਸ਼ ਦਿੱਤਾ। ਮੈਨੂੰ ਉਮੀਦ ਹੈ ਵੀ ਸਾਰੇ ਜਿੰਨੇ ਵੀ ਮੇਰੇ ਅਜ਼ੀਜ਼, ਮੇਰੇ ਬਜ਼ੁਰਗ, ਮੇਰੇ ਪਿਆਰੇ ਬੈਠੇ ਨੇ, ਉਹ ਸਾਰੇ ਇਸ ਚੀਜ਼ ਤੇ ਜ਼ਰੂਰ ਵਿਚਾਰ ਕਰਨ। ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜੇ ਵਿਚਾਰ ਚੰਗੇ ਲੱਗੇ ਆ ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹਨਾਂ ਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਿਓ। ਮੈਂ ਕੌਣ ਇੱਕ ਛੋਟਾ ਜਿਹਾ ਹੈਗਾ, ਮੈਂ ਆਮ ਪਿੰਡ ਵਿੱਚ ਰਹਿਣੇ ਵਾਲਾ, ਯਾਨੀ ਮੈਂ ਇਹ ਚੀਜ਼ ਤੇ ਜ਼ਰੂਰ ਜ਼ੋਰ ਦਿੰਦਾ, ਜਦ ਤੱਕ ਅਸੀਂ ਪਿਆਰ ਨਾਲ ਨਹੀਂ ਰਹਾਂਗੇ, ਪਿਆਰ ਤੋਂ ਬਗੈਰ ਸੰਸਾਰ ਵਿੱਚ ਕੁਛ ਨਹੀਂ, ਸਮਝੇ? ਤਾਂ ਅਸੀਂ ਜੇ ਪੜ੍ਹਾਂਗੇ, ਸਾਨੂੰ ਇਹਦੀ ਡੈਫੀਨੇਸ਼ਨ ਦਾ ਪਤਾ ਲੱਗੂਗਾ ਪਿਆਰ। ਜੇ ਨਹੀਂ, ਅਸੀਂ ਨਾ ਆਪਣੇ ਹੰਕਾਰ 'ਚ ਇਕੱਲੇ ਇਕੱਲੇ ਫਿਰਾਂਗੇ, ਬਥੇਰੀ ਦੁਨੀਆ ਤੁਰਦੀ ਹੈ, ਕਿੰਨਾ ਕੁ ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਹਾਂ। ਸੋ ਅਸੀਂ ਬਹੁਤ ਪਿਆਰ ਨਾਲ, ਬਹੁਤ ਹੀ ਨੇੜਤਾ ਰੱਖ ਕੇ ਇਹ ਵਿੱਦਿਆ ਤੇ ਵਿਚਾਰ ਕਰਨੀ ਹੈ ਔਰ ਅੱਗੇ ਵੀ ਸਮਝਾਉਣਾ, ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਸਮਝਾਉਣਾ। ਬਾਕੀ ਲਈ ਇੱਥੇ ਮੈਂ ਜ਼ਰੂਰ ਇੱਕ ਗੱਲ ਹੋਰ ਕਰਨੀ ਚਾਹੁੰਦਾ, ਪ੍ਰਾਈਵੇਟ ਸਕੂਲਾਂ ਦੇ ਵਿੱਚ ਹਰੇਕ ਸਕੂਲ ਦੀ ਜਿਹੜੀ ਐਜੂਕੇਸ਼ਨ ਆ, ਉਹ ਵੱਖਰੀ ਵੱਖਰੀ ਆ। ਉਹ ਐਜੂਕੇਸ਼ਨ ਆਉਣ ਵਾਲੀ ਜਨਰੇਸ਼ਨ ਨੂੰ ਸਾਨੂੰ ਇਕੱਠਿਆਂ ਨਹੀਂ ਲੈਣ ਦਿੰਦੀ, ਉਹਦੇ 'ਚ ਡਿਫਰੈਂਸ ਰਹੂਗਾ। ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਜਿੰਨੇ ਵੀ ਅੱਜ ਮੈਨੂੰ ਬੈਠੇ ਨਜ਼ਰ ਆਉਂਦੇ ਆ, ਸਭ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਆ। ਇਹਨਾਂ 'ਚ ਫਿਰ ਵੀ ਪਿਆਰ ਹੈ, ਹਮਦਰਦੀ ਹੈ ਤੇ ਕੁਆਲਿਟੀ। ਸੋ ਮੈਂ ਇੱਥੇ ਇਸ ਮਾਧਿਅਮ ਦੇ ਰਾਹੀਂ ਸਰਕਾਰ ਤੋਂ ਇਹ ਵੀ ਚਾਹੁੰਦਾ, ਸਰਕਾਰੀ ਸਕੂਲਾਂ ਦੀ ਜਨਸੰਖਿਆ ਵਧਾਈ ਜਾਵੇ, ਜਿੰਨੇ ਸਰਕਾਰੀ ਸਕੂਲ ਆ ਉਹਨਾਂ ਵਿੱਚ ਟੀਚਰਾਂ ਦੀ ਪੂਰੀ ਭਰਤੀ ਕੀਤੀ ਜਾਵੇ, ਤਾਂ ਕਿ ਆਉਣ ਵਾਲਾ ਸਮਾਜ ਸਾਡਾ ਸਿੱਖਿਅਤ ਹੋਵੇ ਤੇ ਬਾਬਾ ਸਾਹਿਬ ਦਾ ਸੁਪਨਾ ਪੂਰਾ ਹੋਵੇ। ਪੜ੍ਹਨਾ, ਜੋੜਨਾ, ਜਦੋਂ ਅਸੀਂ ਦੋ ਚੀਜ਼ਾਂ ਮੰਨ ਲਈਆਂ ਤਾਂ ਅਸੀਂ ਸੰਘਰਸ਼ ਸਾਡਾ ਕਰਨਾ ਸੌਖਾ ਹੋ ਸਕਦਾ। ਸੋ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਕੋਈ ਛੋਟੀ ਮੋਟੀ ਗਲਤੀ ਹੋ ਗਈ ਹੋਵੇ ਤਾਂ ਮੈਂ ਹਾਊਸ ਤੋਂ ਮਾਫੀ ਚਾਹੁੰਦਾ। ਬਹੁਤਾ ਆਏ ਹੋਏ ਸੱਜਣਾਂ ਦਾ, ਦੋਸਤਾਂ ਮਿੱਤਰਾਂ ਦਾ, ਸਭ ਦਾ ਮੈਂ ਸ਼ੁਕਰਗੁਜ਼ਾਰ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
Thank you sir, thank you very much. ਇਹ ਸਨ ਜ਼ਿਮੀਂਦਾਰਾਂ ਜੀ। ਚੱਲਦੇ ਪ੍ਰੋਗਰਾਮ ਵਿੱਚ ਸਾਡੇ ਅੱਜ ਦੇ ਸਾਡੇ ਗੈਸਟ ਸ਼੍ਰੀ ਸਨੀ ਦੁਆ ਜੀ, ਉਹ ਸਾਡੇ ਦਰਮਿਆਨ ਪਹੁੰਚੇ। Welcome sir. ਸਾਡੇ ਦੂਸਰੇ ਗੈਸਟ ਡਾਕਟਰ ਰਸ਼ਪਾਲ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਇਸ ਦੇ ਨਾਲ ਹੀ ਸਾਡੀਆਂ ਬਹੁਤ ਪਿਆਰੀਆਂ ਸ਼ਖਸੀਅਤਾਂ, ਸਰ ਸਾਡੇ ਸ਼੍ਰੀ ਟੀ ਕੇ ਸ਼ਰਮਾ ਜੀ, ਸਾਡੇ ਜੁਗਲ ਕਿਸ਼ੋਰ ਸ਼੍ਰੀ ਰਿੰਕੂ ਥਾਪਰ ਜੀ, ਨਿਤਿਨ ਜੀ, ਗੁਰਪ੍ਰੀਤ ਸਿੰਘ ਜੀ, ਇਹਨਾਂ ਦੀ ਪੂਰੀ ਟੀਮ, ਸਾਡਾ ਛੋਟਾ ਜਿਹਾ ਸ਼ਹਿਰ, ਸਾਡਾ ਛੋਟਾ ਜਿਹਾ ਪਰਿਵਾਰ ਅੱਜ ਬਾਬਾ ਸਾਹਿਬ ਨੂੰ ਉਹਨਾਂ ਦੇ ਜਨਮ ਦਿਨ ਤੇ ਸ਼ਰਧਾਂਜਲੀ ਦੂਰ ਦੀ ਗੱਲ, thanks ਕਹਿਣ ਆਏ ਆ, ਜੋ ਸਾਨੂੰ ਰਾਈਟ ਦਿੱਤੇ, ਅਸੀਂ ਉਹਦੀ ਬਦੌਲਤ ਅੱਜ ਇਕੱਠੇ ਹੋਏ ਹਾਂ। ਡਾਕਟਰ ਹਰਜਿੰਦਰ ਸਿੰਘ, ਤੁਹਾਨੂੰ ਵੀ ਜੀ ਆਇਆਂ ਨੂੰ, ਹੋਰ ਵੀ ਬਹੁਤ।
ਥੋੜੀ ਫੋਟੋ ਦਿੱਤੀ ਪਰਵੇਜ਼ ਸਿੰਘ, ਥੋੜਾ ਜਿਹਾ ਫੋਟੋ ਦਿੱਤੀ। ਠੀਕ ਹੈ। ਥੋੜਾ ਪਿੱਛੇ ਲਾਓ ਜੀ, ਲਾਓ ਜੀ, ਲਾਓ। ਠੀਕ ਆ ਹੁਣ ਗੁਰੂ ਜੀ। ਥੋੜਾ ਪਿੱਛੇ ਨੂੰ, ਥੋੜਾ ਖੋਲਿਓ ਪਿੱਛੇ ਨੂੰ।
ਖੋਲੋ ਜੀ ਥੋੜਾ ਜਿਹਾ।
ਥੋੜਾ ਪਿੱਛੇ ਨੂੰ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਡਾਕਟਰ ਸਾਹਿਬ ਤੇਰੀ ਸੋਚ ਤੇ, ਡਾਕਟਰ ਸਾਹਿਬ ਤੇਰੀ ਸੋਚ ਤੇ।
ਪਹਿਰਾ ਦੇ ਕੇ ਠੋਕ ਕੇ।